ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲੇ ਪਾਣੀ ਦਾ ਮੋਰਚਾ। ਫੈਕਟਰੀਆਂ ਵਾਲੇ ਕਹਿੰਦੇ ਕਿ ਲੱਖਾ ਸਿਧਾਣਾ ਬਲੈਕਮੇਲਰ ਆ। ਕੱਲਾ ਲੱਖਾ ਸਿਧਾਣਾ ਬਲੈਕਮੇਲਰ ਨਹੀਂ, ਹਰ ਉਹ ਬੰਦਾ ਫਿਰ ਬਲੈਕਮੇਲਰ ਆ ਜਿਸ ਬੰਦੇ ਨੇ ਪਾਣੀ ਪੀਣਾ। ਤੇ ਪਾਣੀ ਕੱਲਾ ਲੱਖੇ ਦੇ ਪਰਿਵਾਰ ਨੇ ਨਹੀਂ ਪੀਣਾ, ਪਾਣੀ ਸਾਰੇ ਪੰਜਾਬ ਨੇ ਪੀਣਾ। ਔਰ ਪਾਣੀ ਜਿਹੜਾ ਵਾ ਪੰਜਾਬ ਤੋਂ ਬਾਹਰ ਦੇ ਲੋਕਾਂ ਨੇ ਵੀ ਪੀਣਾ, ਰਾਜਸਥਾਨ ਤੇ ਐਮਪੀ ਤੱਕ ਵੀ ਜਾਂਦਾ ਇਹ ਪਾਣੀ ਸਤਲੁਜ ਦੇ ਵਿੱਚ ਮਿਕਸ ਹੋ ਕੇ। ਔਰ ਫੈਕਟਰੀਆਂ ਦਾ ਮੁਨਾਫਾ ਜਿਹੜਾ ਵਾ ਉਹ ਕੱਲੇ ਫੈਕਟਰੀਆਂ ਵਾਲੇ ਚੁੱਕਦੇ ਆ ਤੇ ਪਾਣੀ ਸਾਰੇ ਦੇ ਵਿੱਚ ਜ਼ਹਿਰ ਘੋਲੀ ਜਾਂਦੇ ਆ, ਪਾਣੀ ਸਾਰਾ ਹੀ ਜ਼ਹਿਰੀਲਾ ਕਰੀ ਜਾਂਦੇ ਆ। ਹੋ ਸਕਦਾ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਇਹ ਪਾਣੀ ਪੀਣਾ ਪਵੇ। ਪਹਿਲਾਂ ਲੋਕ ਰੋਟੀ ਨਹੀਂ ਸੀ ਖਾਂਦੇ, ਅੱਜ ਤੋਂ 40 ਸਾਲ ਪਹਿਲਾਂ ਅਸੀਂ ਰੋਟੀ ਵਧੀਆ ਖਾਂਦੇ ਸੀ, ਸਗੋਂ ਟੈਨਸ਼ਨਾਂ ਵੀ ਹੈ ਨਹੀਂ ਸੀ। ਹੁਣ ਤੇ ਟੈਨਸ਼ਨਾਂ ਹੀ ਟੈਨਸ਼ਨਾਂ ਸਾਰੇ ਪਾਸੇ। ਇਹਨਾਂ ਫੈਕਟਰੀਆਂ ਨੇ ਲੋਕਾਂ ਨੂੰ ਦਿੱਤਾ ਕੀ ਆ ਸਿਵਾਏ ਟੈਨਸ਼ਨ ਦੇ ਤੇ ਬਿਮਾਰੀਆਂ ਦੇ? 3 ਤਰੀਕ ਨੂੰ ਹਰ ਜਾਗਦੀ ਜਮੀਰ ਵਾਲਾ ਬੰਦਾ ਲੁਧਿਆਣੇ ਪਹੁੰਚੇ ਤੇ ਲੱਖੇ ਬਾਈ ਹੋਰਾਂ ਦਾ ਸਾਥ ਦੇਵੇ। ਜੇ ਵਾਕਈ ਇਹਨਾਂ ਨੇ ਪ੍ਰਵਾਸੀ ਪੰਜਾਬੀਆਂ ਦੇ ਅੱਗੇ ਖੜ੍ਹੇ ਕਰ ਦਿੱਤੇ ਤਾਂ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਕੋਈ ਨਹੀਂ ਹੋਣੀ ਪੰਜਾਬੀਆਂ ਵਾਸਤੇ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਇੱਥੋਂ ਕੱਢਣਾ ਚਾਹੁੰਦੇ ਆ, ਉਹ ਸਾਨੂੰ ਸਾਡੇ ਹੀ ਹੱਕਾਂ ਤੋਂ ਰੋਕਣ ਵਾਸਤੇ ਖੜ੍ਹੇ ਹੋ ਜਾਣ। ਚਾਹੀਦਾ ਤੇ ਇਦਾਂ ਸੀ, ਜਿਹੜਾ ਰੋਕਣ ਆਉਂਦਾ ਨਾ ਅੱਗੇ, ਪਾਣੀ ਦੀਆਂ ਬੋਤਲਾਂ ਫੜ ਕੇ ਉਹਦੇ ਮੂੰਹ 'ਚ ਡਾਹੀਆਂ ਜਾਣ ਵੀ ਤੂੰ ਪੀ ਕੇ ਦੱਸ ਇਹਨੂੰ। ਔਰ ਇਹਨਾਂ ਫੈਕਟਰੀ ਵਾਲਿਆਂ ਨੂੰ ਜਿਹੜੇ ਕਹਿੰਦੇ ਨੇ ਵੀ ਇਹ ਪਾਣੀ ਸਾਫ਼ ਆ, ਇਹਨਾਂ ਨੂੰ ਫੜ ਕੇ ਪਿਆਇਆ ਜਾਵੇ ਵੀ ਇਹ ਪਾਣੀ ਪੀ ਕੇ ਦੱਸੋ, ਇੱਕ ਘੁੱਟ ਭਰ ਕੇ ਦੱਸੋ ਇਹਦਾ ਪਾਣੀ ਦਾ, ਜੇ ਇਹ ਪਾਣੀ ਸਾਫ਼ ਆ। ਕਿੱਦਾਂ ਦੇ ਜ਼ਹਿਰੀਲੇ ਕੈਮੀਕਲ ਜਿਹੜੇ ਫੈਕਟਰੀਆਂ ਦੇ ਵਿੱਚ ਵਰਤੇ ਜਾਂਦੇ ਆ, ਅਜੇ ਵੀ ਕਹੀ ਜਾਂਦੇ ਕਿ ਸਾਡਾ ਪਾਣੀ ਸਾਫ਼ ਆ। ਸ਼ਰੇਆਮ ਐਡੇ ਐਡੇ ਪੈਪ ਜਿਹੜੇ ਇਹਨਾਂ ਨੇ ਪਾ ਕੇ, 3-3 ਫੁੱਟੇ ਚੌੜੇ ਪੈਪ ਇਹਨਾਂ ਨੇ ਪਾ ਕੇ ਤੇ ਸੁੱਟੇ ਆ ਇਹਨਾਂ ਨੇ ਬੁੱਢੇ ਦਰਿਆ ਦੇ ਵਿੱਚ। ਇਹਨਾਂ ਨੇ ਨਰਕ ਬਣਾ ਕੇ ਰੱਖ ਦਿੱਤਾ। ਤੇ ਆਹ ਜਿਹੜੇ ਸੰਪਰਦਾਵਾਂ ਵਾਲੇ ਆ, ਆਹ ਨਾਨਕਸਰੀਏ ਤੇ ਹੋਰ ਕਈ, ਇੱਕ ਤੇ ਨਾਨਕਸਰ ਵਾਲਿਆਂ ਦਾ ਡੇਰਾ ਨਾਲੇ ਦੇ ਕੰਢੇ ਤੇ ਆ ਲੁਧਿਆਣੇ ਸਮਰਾਲਾ ਚੌਂਕ ਦੇ ਲਾਗੇ। ਕੀ ਇਹਨਾਂ ਦਾ ਨਹੀਂ ਫਰਜ਼ ਬਣਦਾ ਕਿ ਇਹ ਵੀ ਕੋਈ ਅਣਖ ਵਾਲਾ ਕੰਮ ਕਰ ਲੈਣ? ਗੁਰੂ ਸਾਹਿਬ ਨੇ ਕਿੱਥੇ ਲਿਖਿਆ ਚਿੱਟੇ ਕੱਪੜੇ ਪਾਉਣੇ? ਮਿਹਨਤੀ ਬੰਦਾ, ਗੁਰੂ ਸਾਹਿਬ ਨੇ ਸਾਨੂੰ ਮਿਹਨਤੀ ਬਣਾਇਆ, ਮਿਹਨਤੀ ਬੰਦਾ ਤੇ ਚਿੱਟੇ ਕੱਪੜੇ ਉੱਦਾਂ ਹੀ ਨਹੀਂ ਪਾ ਸਕਦਾ।
ਤੇ ਇਹ ਚਿੱਟੇ ਕੱਪੜੇ ਪਾ ਕੇ ਲੋਕਾਂ ਦੇ ਪੈਸੇ ਤੇ ਐਸ਼ ਕਰਨੀ ਗਿੱਝੇ ਆ ਬਸ, ਤੇ ਗਲਤ ਕੰਮ ਕਰਨ ਵਾਸਤੇ। ਜਿਸ ਬੰਦੇ ਨੇ ਮਿਹਨਤ ਕਰਨੀ ਨਹੀਂ, ਵੰਨ ਸਵੰਨਾ ਖਾਈ ਜਾਣਾ, ਉਹਦੇ ਵਿੱਚ ਕਾਮ ਨੇ ਆਪ ਹੀ ਪੈਦਾ ਹੋਣਾ। ਇਹਨਾਂ ਦਾ ਫਰਜ਼ ਬਣਦਾ ਵੀ ਆਪਣੇ ਕਲੰਕਾਂ ਨੂੰ ਜੇ ਧੋਣਾ ਚਾਹੁੰਦੇ ਹੋ, ਆਪਣੀ ਸਾਰੀ ਸੰਗਤ ਲੈ ਕੇ ਤੇ ਕਾਲੇ ਪਾਣੀ ਦੇ ਮੋਰਚੇ ਤੇ ਲੁਧਿਆਣੇ 3 ਤਰੀਕ ਨੂੰ ਪਹੁੰਚੋ। ਇਹ ਸਾਰੇ ਪੰਜਾਬ ਦੇ ਮੂੰਹ ਤੇ ਬੜੀ ਤਗੜੀ ਚਪੇੜ ਹੋਵੇਗੀ ਜੇ ਫੈਕਟਰੀ ਵਾਲਿਆਂ ਨੇ ਪ੍ਰਵਾਸੀਆਂ ਨੂੰ ਖੜ੍ਹੇ ਕੀਤਾ ਪੰਜਾਬੀਆਂ ਦੇ ਸਾਹਮਣੇ। ਤੇ ਜੇ ਲੱਖੇ ਬਾਈ ਹੋਰਾਂ ਦਾ ਕੋਈ ਨੁਕਸਾਨ ਹੁੰਦਾ ਤੇ ਪੰਜਾਬੀਆਂ ਦੇ ਤਾਂ ਵੀ ਫਿਰ ਡੁੱਬ ਕੇ ਮਰਨ ਵਾਲੀ ਗੱਲ ਆ। ਅੱਗੇ ਹੁਣ ਮੈਂ ਬਹੁਤਾ ਨਹੀਂ ਕਹਿਣਾ, ਜਿਹੜੇ ਤੇ ਜਾਗਦੀ ਜਮੀਰ ਵਾਲੇ ਆ ਉਹ ਜ਼ਰੂਰ ਪਹੁੰਚਣਗੇ ਲੁਧਿਆਣੇ 3 ਤਰੀਕ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।